ਤੋ ਕਬੀਰ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ, ਅਹਿਲੇ ਇਸਲਾਮ ਨਹੀਂ ਮੰਨਦਾ, ਈਸਾਈ ਵੀ ਨਹੀਂ ਮੰਨਦੇ, ਯਹੂਦੀ ਵੀ ਨਹੀਂ ਮੰਨਦੇ, ਪਾਰਸੀ ਵੀ ਨਹੀਂ ਮੰਨਦੇ। ਇਸ ਦੇਸ਼ ਦੇ ਚਾਰ ਧਰਮ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ: ਸਨਾਤਨ ਮਤ, ਜੈਨ ਮਤ, ਬੌਧ ਮਤ ਤੇ ਸਿੱਖ ਮਤ। ਇਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਤੇ ਸਭ ਤੋਂ ਵੱਡੀ ਸਜ਼ਾ ਕੀ ਮੰਨਦੇ ਨੇ? ਬਾਰ-ਬਾਰ ਦਾ ਜੰਮਣਾ ਤੇ ਮਰਨਾ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਭਇਆ ਦੇਸ ਲੰਮੇ। ਇਸ ਨੂੰ ਸਜ਼ਾ ਕਿਉਂ ਕਿਹਾ ਗਿਆ? ਇੱਕ ਬੱਚਾ ਪਹਿਲੀ ਕਲਾਸ ਤੋਂ ਦੂਜੀ ਚ ਗਿਆ, ਤੀਜੀ ਚ ਗਿਆ, ਚੌਥੀ ਚ ਗਿਆ, 8-9 ਸਾਲਾਂ ਬਾਅਦ ਅੱਜ 10ਵੀਂ ਚ ਬੈਠਾ ਹੈ। ਤੇ ਜੈਸੇ 10ਵੀਂ ਚ ਬੈਠਾ ਹੈ, ਸਕੂਲ ਦੇ ਮੁੰਤਜ਼ਿਮ ਪ੍ਰਿੰਸੀਪਲ ਇਸ ਨੂੰ ਕਹੇ, ਤੂੰ ਕੱਲ੍ਹ ਤੋਂ ਪਹਿਲੀ ਕਲਾਸ ਦੇ ਚ ਬੈਠਣਾ ਹੈ, ਜਿਹੜੀਆਂ ਕਿਤਾਬਾਂ ਪੜ੍ਹ ਚੁੱਕੇ ਹੈ ਫਿਰ ਪੜ੍ਹਨੀਆਂ ਨੇ, ਜਿਨ੍ਹਾਂ ਕਲਾਸਾਂ ਚੋਂ ਲੰਘਿਆ ਫਿਰ ਲੰਘ। ਇਹ ਕਿੰਨਾ ਕੁ ਵੱਡਾ ਦੁੱਖ ਹੋਵੇਗਾ, ਕੋਈ ਬਿਆਨ ਕੀਤਾ ਜਾ ਸਕਦਾ ਹੈ? ਮਨੁੱਖੀ ਬੱਚੇ ਦਾ ਜਨਮ ਹੋਇਆ, ਪੰਗੂੜੇ ਦੇ ਜੋ ਪਿਆ ਝੂਲੇ ਦੇ ਵਿੱਚ, ਥੋੜ੍ਹਾ ਜਿਹਾ ਵੱਡਾ ਹੋਇਆ, ਖਿਡੌਣਿਆਂ ਦੀ ਖੇਡ ਹੈ। ਹੋਰ ਥੋੜ੍ਹਾ ਜਿਹਾ ਵੱਡਾ ਹੋਇਆ, ਸਕੂਲੇ ਪਾਇਆ ਗਿਆ। ਹੋਰ ਵੱਡਾ ਹੋਇਆ, ਹਾਈ ਸਕੂਲ ਦੇ ਵਿੱਚ ਗਿਆ, ਕਾਲਜ ਦੇ ਵਿੱਚ ਗਿਆ, ਬੜੀਆਂ ਬੜੀਆਂ ਡਿਗਰੀਆਂ ਲੈ ਕੇ ਆਇਆ। ਫਿਰ ਇਹ ਵਿਆਹਿਆ ਗਿਆ, ਕੰਮ ਧੰਦੇ ਵਿੱਚ ਪ੍ਰਵਿਰਤ ਹੋਇਆ। ਫਿਰ ਇਸ ਦੇ ਬੱਚੇ ਹੋਏ ਨੇ। ਫਿਰ ਪਾਲਣ ਪੋਸ਼ਣਾ ਕਰਕੇ ਇਸ ਨੇ ਬੱਚਿਆਂ ਨੂੰ ਜਵਾਨ ਕੀਤਾ, ਖੁਦ ਬੁੱਢਾ ਹੋ ਗਿਆ। ਤੇ ਅੱਜ ਮਰਨ ਲੱਗਿਆਂ ਇਹਨੂੰ ਆਖਿਆ ਜਾਏ, ਤੂੰ ਫਿਰ ਝੂਲੇ ਦੇ ਚ ਝੂਲੇਂਗਾ, ਤੂੰ ਫਿਰ ਖਿਡੌਣਿਆਂ 'ਚ ਖੇਡੇਂਗਾ, ਤੂੰ ਫਿਰ ਸਕੂਲ ਪੜ੍ਹਨੇ ਜਾਏਗਾ, ਤੂੰ ਫਿਰ ਕੰਮ ਧੰਦੇ ਦੇ 'ਚ ਪ੍ਰਵਿਰਤ ਹੋਵੇਂਗਾ, ਤੇਰਾ ਫਿਰ ਵਿਆਹ ਹੋਵੇਗਾ, ਫਿਰ ਤੇਰੇ ਬੱਚੇ ਹੋਣਗੇ, ਫਿਰ ਉਹਨਾਂ ਨੂੰ ਪਾਲਣਾ ਪੋਸ਼ਣਾ ਕਰਦਿਆਂ ਹੋਇਆਂ ਤੂੰ ਬੁੱਢਾ ਹੋਵੇਂਗਾ, ਤੂੰ ਫਿਰ ਮਰੇਗਾ ਔਰ ਮਰ ਕੇ ਫਿਰ ਤੂੰ ਬੱਚਾ ਹੋਵੇਂਗਾ। ਇਹ ਤੇ ਬਹੁਤ ਵੱਡਾ ਦੁੱਖ ਹੈ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਭਇਆ ਦੇਸ ਲੰਮੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ, ਸੂਖਸ਼ਮ ਸਰੀਰ ਦੀ ਮੌਤ ਨਹੀਂ ਹੈ। ਜਿਹੜਾ ਕਰਮ ਅਸੀਂ ਮਨ ਦੀ ਪੂਰੀ ਸ਼ਮੂਲੀਅਤ ਨਾਲ ਕਰਦੇ ਹਾਂ, ਉਹਦੇ ਸੰਸਕਾਰ ਬਣਦੇ ਨੇ, ਉਸ ਦੇ ਸੰਸਕਾਰ ਬਣਦੇ ਨੇ, ਦੂਸਰੇ ਦੇ ਸੰਸਕਾਰ ਨਹੀਂ ਬਣਦੇ। ਧਿਆਨ ਦੇਣਾ, ਇਕਾਗਰਤਾ ਬਖਸ਼ਣੀ।
ਜਿਸ ਕਰਮ ਦੇ ਵਿੱਚ ਮਨ ਪੂਰਾ ਨਹੀਂ ਹੈ, ਸਰੀਰ ਕਰ ਰਿਹਾ, ਉਹਨੂੰ ਕਰਮ ਕਾਂਡ ਕਹਿ ਰਹੇ ਨੇ। ਕਰਮ ਕਾਂਡ, ਉਹਦੀ ਅੰਦਰ ਛਾਪ ਨਹੀਂ ਬਣੇਗੀ, ਉਹ ਲਿਖਿਆ ਨਹੀਂ ਜਾਏਗਾ, ਅੰਦਰ ਸੰਸਕਾਰ ਨਹੀਂ ਬਣਨਗੇ, ਕਿਉਂਕਿ ਉਹਦੇ 'ਚ ਮਨ ਪੂਰਾ ਹੈ ਹੀ ਨਹੀਂ ਸੀ। ਜਿਸ ਕਰਮ ਦੇ 'ਚ ਮਨ ਪੂਰਾ ਨਾ ਹੋਵੇ, ਅੰਦਰ ਛਾਪ ਨਹੀਂ ਬਣਦੀ। ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰੇ ਸ਼ਬਦ ਮਨ ਨੂੰ ਮੁਖਾਤਬ, ਮਨ ਨੂੰ ਸਾਹਮਣੇ ਰੱਖ ਕੇ ਸਤਿਗੁਰ ਸਾਰੇ ਬਚਨ ਉਚਾਰਨ ਕਰਦੇ ਨੇ। ਮਾਈ ਮਨ ਮੇਰੋ ਬਸਨਾ, ਮਾਈ ਧਨ ਪਾਇਓ ਹਰਨਾ, ਮਨ ਮੇਰੋ ਧਾਵਨ ਤੇ ਛੁਟਕਿਓ ਕਰ ਬੈਠਿਓ ਬਿਸਰਾਮ। ਫਿਰ ਕਹਿੰਦੇ ਨੇ, ਮਨ ਕਹਾਂ ਵਿਸਾਰਿਓ RAM ਨਾਮ, ਮਨ ਖੁਟ ਹਰ ਤੇਰਾ ਨਹੀਂ ਵਿਸਾਸ। ਧਰਮ ਦੀ ਸਾਰੀ ਸਾਧਨਾ ਮਨ ਦੀ ਸਾਧਨਾ ਹੈ, ਤਨ ਦੀ ਸਾਧਨਾ ਨਹੀਂ ਹੈ। ਤਨ ਤੇ ਇੱਥੇ ਮਿੱਟੀ 'ਚ ਮਿੱਟੀ ਹੋ ਜਾਂਦਾ ਹੈ, ਤਨ ਤੇ ਇੱਥੇ ਹੀ ਖਾਕ ਦੇ 'ਚ ਖਾਕ ਹੋ ਜਾਂਦਾ ਹੈ। ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ। ਤਨ ਦੇ 'ਚ ਖੂਨ ਚੱਲਦਾ ਹੈ, ਮਨ ਦੇ 'ਚ ਹੰਕਾਰ ਚੱਲਦਾ ਹੈ। ਤਨ ਦੇ 'ਚ ਸਵਾਸ ਚੱਲਦੇ ਨੇ, ਮਨ ਦੇ 'ਚ ਲੋਭ ਚੱਲਦਾ ਹੈ। ਤਨ ਦੇ ਅੰਦਰ ਬਾਰ-ਬਾਰ ਖੂਨ ਗਰਦਿਸ਼ ਕਰਦਾ ਹੈ, ਮਨ ਦੇ ਅੰਦਰ ਬਾਰ-ਬਾਰ ਕਾਮ ਵਾਸ਼ਨਾ ਗਰਦਿਸ਼ ਕਰਦੀ ਹੈ। ਹੋਰ ਮਨ ਕੀ ਹੈ? ਛੋਟੇ ਰੂਪ ਵਿੱਚ ਕਹਿੰਦੇ ਨੇ ਮਨ ਹੰਕਾਰ ਹੈ, ਲੋਭ ਹੈ, ਕਾਮ ਹੈ। ਹੋਰ ਕੀ ਹੈ? ਵਿਚਾਰਾਂ 'ਚ ਕੀ ਚੱਲਦਾ ਹੈ?